ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਵੀਡੀਓ ਰਾਹੀਂ ਦਾਸ ਇੱਕ ਆਪਣੇ ਮਨ ਦਾ ਵਲਵਲਾ, ਇੱਕ ਆਗਾਜ਼ ਕਰਨ ਜਾ ਰਿਹਾ ਵਾ ਕਿ ਜਿਵੇਂ ਦਾਸ ਦੇ ਮਨ ਵਿੱਚ ਬੜੇ ਲੰਮੇ ਸਮੇਂ ਤੋਂ ਇਹ ਵਿਚਾਰ ਸੀ ਕਿ ਜੋ ਸਤਿਗੁਰੂ ਸਾਹਿਬ ਜੀ ਨੇ ਦਾਸ ਨੂੰ ਇਹ ਮਹਾਨ ਵਿੱਦਿਆ ਬਖਸ਼ਿਸ਼ ਕੀਤੀ ਆ, ਕਿਉਂ ਨਾ ਹੋਵੇ ਕਿ ਇਹਨਾਂ ਵਿੱਦਿਆਵਾਂ ਦੇ ਜਿਹੜੇ ਪੱਖ ਨੇ, ਜਿਹੜੀਆਂ ਵਿਚਾਰਾਂ ਨੇ, ਉਹਨਾਂ ਨੂੰ ਸੰਗਤਾਂ ਦੇ ਨਾਲ ਵਿਸਥਾਰ ਪੂਰਵਕ ਸਾਂਝਾ ਕੀਤਾ ਜਾਵੇ, ਕਿਉਂਕਿ ਗੁਰਮਤਿ ਦੇ, ਗੁਰਬਾਣੀ ਦੇ, ਇਤਿਹਾਸ ਦੇ ਕਈ ਇੱਦਾਂ ਦੇ ਪਹਿਲੂ ਨੇ ਜਿਨ੍ਹਾਂ ਨੂੰ ਵਿਦਵਾਨ ਸੁਣਨ ਤਾਂ ਉਹ ਸਮਝ ਸਕਦੇ ਆ, ਪਰ ਕਈ ਵਾਰ ਸੰਗਤਾਂ ਜਿਹੜੀਆਂ ਆਮ ਘਰਾਂ ਵਿੱਚ ਕੰਮ ਕਾਰ ਕਰਨ ਵਾਲੀਆਂ ਭੈਣਾਂ ਵੀਰ ਨੇ, ਉਹਨਾਂ ਨੂੰ ਹੁੰਦਾ ਕਿ ਸਾਨੂੰ ਇਸ ਚੀਜ਼ ਬਾਰੇ ਵਿਸਥਾਰ ਦੇ ਨਾਲ ਸਮਝਾਇਆ ਜਾਵੇ। ਸੋ ਉਹ ਜਿਹੜੀ ਕੋਸ਼ਿਸ਼ ਦਾਸ ਵੱਲੋਂ ਕੀਤੀ ਜਾ ਰਹੀ ਆ। ਸੋ ਆਪ ਗੁਰੂ ਕੀਆਂ ਸੰਗਤਾਂ ਨੇ ਜੇ ਕੋਈ ਸਵਾਲ ਜਾਂ ਕਿਸੇ ਵਿਚਾਰ ਬਾਰੇ ਪੁੱਛਣਾ ਹੋਵੇ ਤਾਂ ਉਹ ਵੀ ਜਿਹੜਾ ਲਿਖ ਕਰਕੇ ਭੇਜ ਸਕਦੇ ਨੇ, ਜਾਂ ਫਿਰ ਜਿਵੇਂ ਦਾਸ ਵੱਲੋਂ ਵੀ ਇੱਕ ਓੰਕਾਰ ਤੋਂ ਲੈ ਕੇ ਜਿਵੇਂ ਅੱਗੇ ਤੋਂ ਅੱਗੇ ਵਿਚਾਰਾਂ ਗੁਰ ਇਤਿਹਾਸ ਔਰ ਗੁਰਬਾਣੀ ਦੀਆਂ ਆਉਣਗੀਆਂ, ਉਹਨਾਂ ਦੇ ਅਹਿਮ ਜਿਹੜੇ ਪਹਿਲੂ ਨੇ ਉਹਨਾਂ ਬਾਰੇ ਵਿਚਾਰ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।